ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ Jattan de Tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ Jattan de Tractor subscribe ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, ਅਠਾਨਵੇਂ ਸੱਤ ਸੌ ਤਿਰਾਸੀ ਨੱਬੇ ਨੌ ਸੌ ਬਿਆਲੀ। ਜੇਕਰ ਤੁਸੀਂ ਵੀਰੇ ਖੇਤੀਬਾੜੀ ਦਾ ਕੋਈ ਵੀ ਸੰਦ ਸੇਲ ਕਰਨਾ ਹੁੰਦਾ, ਟਰੈਕਟਰ, ਟਰਾਲੀ, ਕਾਰ, ਜੀਪ, ਹਲ, ਤਵੀਆਂ, ਤਾਂ ਉਸ ਦੀਆਂ ਚਾਰ ਪੰਜ ਫੋਟੋਆਂ ਤੇ ਲੋੜੀਂਦੀ ਜਾਣਕਾਰੀ ਇਹ ਨੰਬਰ ਤੇ ਭੇਜ ਕੇ ਆਪਣੀ ਐਡ ਸਾਡੇ YouTube channel ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਆਪਣੇ ਕੋਲੇ ਸੇਲ ਵਿੱਚ ਵੀਰੇ ਅੱਠ ਚੀਜ਼ਾਂ ਨੇ। A C tractor New Holland ਤੀਹ ਬੱਤੀ, eicher ਦੋ ਸੌ ਚਾਲੀ, ਮਹਿੰਦਰਾ ਚਾਰ ਸੌ ਪਝੱਤਰ D I, ਜਨਰੇਟਰ ਤੇ ਰੋਟਾਵੇਟਰ, ਸਵਰਾਜ ਅੱਠ ਸੌ ਪਚਵੰਜਾ ਤੇ ਮਹਿੰਦਰਾ ਦੋ ਸੌ ਪਝੱਤਰ D I। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ ਮਹਿੰਦਰਾ ਦੋ ਸੌ ਪਝੱਤਰ D I ਦੀ। ਟਰੈਕਟਰ ਦੀਆਂ ਫੋਟੋਆਂ ਵੀਰੇ ਸਾਹਮਣੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਇਹ ਟਰੈਕਟਰ ਵੀਰੇ ਉੱਨੀ ਸੌ ਬਾਨਵੇਂ ਮਾਡਲ ਆ, ਜੋ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਆਇਆ ਹੋਇਆ ਤੇ ਟਰੈਕਟਰ ਵੀਰੇ ਗੰਗਾ ਨਗਰ ਏਰੀਏ ਵਿਖੇ ਖੜ੍ਹਾ ਹੈਗਾ, ਜੋ ਕਿ ਰਾਜਸਥਾਨ ਵਿੱਚ ਆ। ਟਰੈਕਟਰ ਦਾ ਸਾਰਾ ਕੰਮ ਵੀਰੇ ਹੋਇਆ ਹੋਇਆ ਹੈਗਾ, ਇੰਜਣ ਗੇਅਰ ਪੰਪ ਦਾ ਕੰਮ ਓਕੇ ਆ, ਮਾਲਕ ਵੀਰ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਆ। ਤੇ ਟਰੈਕਟਰ ਦਾ ਵੀਰੇ ਸਾਰਾ ਪੇਂਟ ਬਿਲਕੁਲ ਓਰੀਜਨਲ ਆ। ਟਰੈਕਟਰ ਨੂੰ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ, ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਬਿਲਕੁਲ ਓਰੀਜਨਲ ਆ ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਤੇ ਟਰੈਕਟਰ ਦੇ ਉਹ ਟਾਇਰ ਹੈ ਵੀਰੇ ਉਹ ਤੀਹ ਚਾਲੀ ਪੈਸੇ ਨੇ। ਬਾਕੀ ਵੀਰੇ ਟਾਇਰਾਂ ਦੀ ਹਾਲਤ ਵੀ ਵਧੀਆ ਪਈ ਆ ਤੇ ਟਰੈਕਟਰ ਖਰੀਦਣ ਤੋਂ ਬਾਅਦ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਟਰੈਕਟਰ ਲੈਣ ਸਮੇਂ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਪੈਂਤੀ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਅੱਸੀ ਪੰਜ ਸੌ ਅੱਸੀ ਨੜਿਨਵੇਂ ਇੱਕ ਸੌ ਪੰਜ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਲੈਣਾ ਚਾਹੁੰਦਾ ਹੈ ਤਾਂ ਉਹ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਹੀ ਮੈਸੇਜ ਕਰਕੇ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਨਿਊ ਹੋਲੈਂਡ ਤੀਹ ਬੱਤੀ ਦੀ। ਨਿਊ ਹੋਲੈਂਡ ਤੀਹ ਬੱਤੀ ਦੋ ਹਜ਼ਾਰ ਸੋਲਾਂ ਮਾਡਲ। ਇਹ ਟਰੈਕਟਰ ਵੀਰੇ ਤੇਰਾਂ ਸੌ ਘੰਟੇ ਚੱਲਿਆ ਹੋਇਆ ਹੈਗਾ ਤੇ ਟਰੈਕਟਰ ਨੂੰ ਆਏ ਨੂੰ ਵੀਰੇ ਦੋ ਸਾਲ ਹੀ ਹੋਏ ਆ। ਤੇ ਬਾਕੀ ਵੀਰੇ ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਵਧੀਆ ਪਈ ਆ। ਟਰੈਕਟਰ ਦੇ ਟਾਇਰਾਂ ਦੀਆਂ ਫੋਟੋਆਂ ਵੀਰੇ ਸ਼ੋਅ ਹੋ ਰਹੀਆਂ ਨੇ, ਟਰੈਕਟਰ ਦੇ ਨਾਲ ਦੇ ਟਾਇਰ ਹੈ ਬਾਈ। ਹੁਣ ਵੀਰੇ ਟਰੈਕਟਰ ਦੇ ਮਗਰਲੇ ਟਾਇਰਾਂ ਦੀਆਂ ਫੋਟੋਆਂ ਸ਼ੋਅ ਹੋ ਰਹੀਆਂ ਨੇ। ਇੱਕਦਮ ਏ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ, ਸਾਈਡ ਗੇਅਰ ਨੇ। ਟਰੈਕਟਰ ਦਾ ਰੰਗ ਪੇਂਟ ਬਿਲਕੁਲ ਓਰੀਜਨਲ ਆ, ਰੰਗ ਪੇਂਟ ਕਿਤੋਂ ਵੀ ਨਹੀਂ ਹੋਇਆ ਤੇ ਨਾ ਹੀ ਵੀਰੇ ਟਰੈਕਟਰ ਦਾ ਰੰਗ ਪੇਂਟ ਕਿਤੋਂ ਲਿਹਾ ਹੋਇਆ ਹੈਗਾ। ਇੱਕਦਮ ਸਿੱਕੇ ਵਾਂਗ ਟਰੈਕਟਰ ਹੈ ਵੀਰੇ, ਬਿਲਕੁਲ ਸ਼ੋਅਰੂਮ ਕੰਡੀਸ਼ਨ ਦੇ ਵਿੱਚ ਖੜ੍ਹਾ ਹੈਗਾ। ਬਾਕੀ ਵੀਰੇ ਟਰੈਕਟਰ ਤੇਰਾਂ ਸੌ ਘੰਟੇ ਚੱਲਿਆ ਹੋਇਆ ਹੈਗਾ, ਚਲਾਈ ਬਹੁਤ ਹੀ ਘੱਟ ਹੋਈ ਹੋਈ ਆ। ਇਹ ਟਰੈਕਟਰ ਵੀਰੇ ਰਾਜਸਥਾਨ ਦੇ ਗੰਗਾ ਨਗਰ ਏਰੀਏ ਵਿਖੇ ਖੜ੍ਹਾ ਹੈਗਾ ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਚਾਰ ਲੱਖ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਛਿਆਨਵੇਂ ਜ਼ੀਰੋ ਸਤਾਈ ਸਤਾਸੀ ਅੱਠ ਸੌ ਬਵੰਜਾ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਉਹ ਵੀਰ ਨਾਲ ਕੰਟੈਕਟ ਕਰਕੇ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦਾ ਹੈ।
ਹੁਣ ਗੱਲ ਕਰਦੇ ਹਾਂ ਵੀਰੇ ਮਹਿੰਦਰਾ ਚਾਰ ਸੌ ਪਝੱਤਰ D I ਦੀ। ਮਹਿੰਦਰਾ ਚਾਰ ਸੌ ਪਝੱਤਰ D I ਦੋ ਹਜ਼ਾਰ ਦੋ ਮਾਡਲ, ਜੋ ਕਿ ਦੋ ਹਜ਼ਾਰ ਦੋ ਦੇ ਵਿੱਚ ਆਇਆ ਹੋਇਆ, ਤੇ ਇਹ ਟਰੈਕਟਰ ਵੀਰੇ ਮੋਗਾ ਡਿਸਟ੍ਰਿਕਟ ਦੇ ਪਿੰਡ ਲੋਹਗੜ੍ਹ ਵਿਖੇ ਖੜਾ ਹੈਗਾ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ, ਰੰਗ ਪੇਂਟ ਟਰੈਕਟਰ ਦੇ ਨਾਲ ਦਾ, ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ, ਉਹੀ ਰੰਗ ਪੇਂਟ ਆ, ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ। ਟਰੈਕਟਰ ਦਾ ਵੀਰੇ ਇੰਜਨ ਗੇਅਰ ਪੰਪ ਦਾ ਕੰਮ ਹੋਇਆ ਹੋਇਆ, ਸਰਵਿਸ ਓਕੇ ਆ, ਮਾਲਕ ਵੀਰ ਵੱਲੋਂ ਪੂਰੀ ਫੁੱਲ ਗਾਰੰਟੀ ਆ। ਇੱਕਦਮ ਸਿੱਕੇ ਵਾਂਗ ਟਰੈਕਟਰ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਖੜਾ। ਟਰੈਕਟਰ ਦੇ ਟਾਇਰਾਂ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਟਰੈਕਟਰ ਨਾ ਤਾਂ ਵੀਰੇ ਟਾਇਰਾਂ ਤੇ ਪੈਸਾ ਭਾਲਦਾ, ਨਾ ਉੱਤੇ। ਟਰੈਕਟਰ ਖਰੀਦਣ ਤੋਂ ਬਾਅਦ ਵੀਰੇ ਪੰਜੀ ਲਾਉਣ ਦੀ ਲੋੜ ਨਹੀਂ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ, ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਦੋ ਲੱਖ ਵੀਹ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਬਾਹਠ ਅੱਠ ਸੌ ਤਿੰਨ ਚੁਤਾਲੀ ਚਾਰ ਸੌ ਉਣਹੱਤਰ, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਇਹ ਟਰੈਕਟਰ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਜਨਰੇਟਰ ਦੀ। ਇਹ ਜਨਰੇਟਰ ਵੀਰੇ ਪੱਚੀ ਕਿਲੋ ਵਾਟ ਦਾ ਹੈ ਤੇ ਅਨੰਦਪੁਰ ਸਾਹਿਬ ਏਰੀਏ ਵਿਖੇ ਖੜਾ ਹੈਗਾ। ਕੰਡੀਸ਼ਨ ਵੀਰੇ ਤੁਹਾਡੇ ਸਾਹਮਣੇ ਆ, ਬਹੁਤ ਹੀ ਵਧੀਆ ਪਈ ਆ, ਬਿਲਕੁਲ ਨਵੀਂ ਕੰਡੀਸ਼ਨ ਹੈ। ਤੇ ਵੀਰ ਨੇ ਇਸ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਅਠੱਤੀ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਅਠਾਨਵੇਂ ਸੱਤ ਸੌ ਉਨਾਨਵੇਂ ਜ਼ੀਰੋ ਅਠਵੰਜਾ ਉਨੱਤੀ, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਮੇਰਾ ਵੀਰੇ ਜਨਰੇਟਰ ਲੈਣਾ ਚਾਹੁੰਦਾ ਤਾਂ ਇਹ ਵੀਰ ਨਾਲ ਕੰਟੈਕਟ ਕਰ ਸਕਦਾ ਹੈ। ਤੇ ਇਸੇ ਵੀਰ ਕੋਲੇ ਵੀਰੇ ਰੋਟਾਵੇਟਰ ਵਿਕਾਊ ਆ, ਛੇ ਫੁੱਟਾ ਰੋਟਾਵੇਟਰ ਹੈ ਵੀਰੇ, ਤੇ ਆਹੀ ਵੀਰ ਕੋਲੇ ਵੀਰੇ ਅਨੰਦਪੁਰ ਸਾਹਿਬ ਏਰੀਏ ਵਿਖੇ ਖੜਾ ਹੈਗਾ। ਰੋਟਾਵੇਟਰ ਦੀ ਕੰਡੀਸ਼ਨ ਵੀਰੇ ਤੁਹਾਡੇ ਸਾਹਮਣੇ ਆ, ਫੋਟੋਆਂ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਬਹੁਤ ਹੀ ਵਧੀਆ ਕੰਡੀਸ਼ਨ ਪਈ ਆ। ਤੇ ਮਾਲਕ ਵੀਰ ਨੇ ਇਸ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਪਚਵੰਜਾ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਅਠਾਨਵੇਂ ਸੱਤ ਸੌ ਉਨਾਨਵੇਂ ਜ਼ੀਰੋ ਅਠਵੰਜਾ ਉਨੱਤੀ, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਜਨਰੇਟਰ ਜਾਂ ਇਹ ਰੂਟਾਵੇਟਰ ਖਰੀਦਣਾ ਚਾਹੁੰਦਾ ਹੈ ਤਾਂ ਇਹ ਵੀਰ ਨਾਲ ਕੰਟੈਕਟ ਕਰ ਸਕਦਾ ਹੈ, ਵੀਰ ਨਾਲ ਕੰਟੈਕਟ ਕਰਕੇ ਜਨਰੇਟਰ ਤੇ ਰੂਟਾਵੇਟਰ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਏਸੀ ਟਰੈਕਟਰ ਦੀ। ਏਸੀ ਤਿੰਨ ਸੌ ਪੰਜਾਹ, ਇਹ ਟਰੈਕਟਰ ਵੀਰੇ ਦੋ ਹਜ਼ਾਰ ਦਸ ਮਾਡਲ ਆ, ਜੋ ਕਿ ਦੋ ਹਜ਼ਾਰ ਦਸ ਦੇ ਵਿੱਚ ਆਇਆ ਹੋਇਆ। ਤੇ ਟਰੈਕਟਰ ਵੀਰੇ ਨਰਵਾਣਾ ਏਰੀਏ ਵਿਖੇ ਖੜਾ ਹੈਗਾ, ਜੋ ਕਿ ਹਰਿਆਣੇ ਵਿੱਚ ਪੈ ਜਾਂਦਾ, ਕਲੋਡਾ ਨਰਵਾਣਾ।
ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਟਰੈਕਟਰ ਦੇ ਜੋ ਅਗਲੇ ਟਾਇਰ ਹੈ ਵੀਰੇ, ਉਹ ਪੰਜਾਹ ਪੈਸੇ ਨੇ ਤੇ ਪਿਛਲੇ ਟਾਇਰ ਵੀਰੇ ਬਿਲਕੁਲ ਨਵੇਂ ਨੇ, ਜੋ ਕਿ ਪਚਾਨਵੇਂ ਪੈਸੇ ਨੇ। ਟਾਇਰਾਂ ਤੇ ਵੀ ਵੀਰੇ ਤੁਹਾਨੂੰ ਪੰਜੀ ਲਾਉਣ ਦੀ ਲੋੜ ਨਹੀਂ। ਤੇ ਬਾਕੀ ਵੀਰੇ ਵੀਰ ਨੇ ਟਰੈਕਟਰ ਦਾ ਕੰਮ ਕਰਵਾਇਆ ਹੋਇਆ, ਇੰਜਨ ਗੇਅਰ ਪੰਪ ਦਾ ਕੰਮ ਵੀਰੇ ਓਕੇ ਆ, ਬਿਲਕੁਲ ਓਕੇ ਆ ਟਰੈਕਟਰ। ਤੇ ਟਰੈਕਟਰ ਦਾ ਵੀਰੇ ਰੰਗ ਪੇਂਟ ਬਿਲਕੁਲ ਓਰੀਜਨਲ ਆ, ਬਾਡੀ ਚਾਸੀ ਪੇਂਟ, ਬਾਡੀ ਚਾਸੀ ਲਿੰਕਾਂ ਦਾ ਪੇਂਟ ਬਾਈ ਬਿਲਕੁਲ ਓਰੀਜਨਲ ਆ। ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਬਾਕੀ ਵੀਰੇ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਰੈਕਟਰ ਖਰੀਦਣ ਤੋਂ ਬਾਅਦ ਵੀਰੇ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ, ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਿਲਕੁਲ ਸਿੱਕੇ ਵਨ ਟਰੈਕਟਰ ਹੈ ਵੀਰੇ, ਏ ਕਲਾਸ ਕੰਡੀਸ਼ਨ ਦੇ ਵਿੱਚ ਖੜਾ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਅੱਸੀ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, ਪਚਾਸੀ ਸੱਤ ਸੌ ਦਸ ਸਤਾਰਾਂ ਨੌ ਸੌ ਬਾਰਾਂ, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ A C ਤਿੰਨ ਸੌ ਪੰਜਾਹ D I A ਖਰੀਦਣਾ ਚਾਹੁੰਦਾ ਹੈ ਤਾਂ ਉਹ ਇਹ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਇਹ ਟਰੈਕਟਰ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ eicher ਦੋ ਸੌ ਇਕਤਾਲੀ ਦੀ। eicher ਦੋ ਸੌ ਇਕਤਾਲੀ N C ਉੱਨੀ ਸੌ ਬਾਨਵੇਂ ਮਾਡਲ, ਜੋ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਆਇਆ ਹੋਇਆ। ਤੇ ਟਰੈਕਟਰ ਵੀਰੇ ਮਾਨਸਾ ਡਿਸਟ੍ਰਿਕਟ ਦੇ ਪਿੰਡ ਨੰਗਲ ਕਲਾਂ ਵਿਖੇ ਖੜਾ ਹੈਗਾ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਟਰੈਕਟਰ ਦੇ ਚਾਰੇ ਟਾਇਰ ਵੀਰੇ ਬਿਲਕੁਲ ਨਵੇਂ ਨੇ, ਬਿਰਲਾ ਕੰਪਨੀ ਦੇ ਟਾਇਰ ਹੈ ਵੀਰੇ। ਤੇ ਬਾਕੀ ਵੀਰੇ ਇੰਜਣ ਗੇਅਰ ਪੰਪ ਦਾ ਕੰਮ ਬਿਲਕੁਲ ਓਕੇ ਆ। ਇੰਜਣ ਗੇਅਰ ਪੰਪ ਦਾ ਕੰਮ ਵੀਰ ਨੇ ਕਰਵਾਇਆ ਹੋਇਆ, ਉੱਤੇ ਪੰਜੀ ਲਾਉਣ ਦੀ ਲੋੜ ਨਹੀਂ, ਸਰਵਿਸ ਵੀ ਹੋਈ ਹੋਈ ਆ ਤੇ ਵੀਰੇ ਟਾਇਰ ਵੀ ਬਿਲਕੁਲ ਨਵੇਂ ਨੇ। ਤੇ ਟਰੈਕਟਰ ਨੂੰ ਵੀਰੇ ਰੰਗ ਪੇਂਟ ਨਹੀਂ ਹੋਇਆ ਹੋਇਆਗਾ। ਤੇ ਬਾਕੀ ਵੀਰੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਤੇ ਮਾਲਕ ਵੀਰ ਨੇ ਟਰੈਕਟਰ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਪੈਂਤੀ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, ਨੱਬੇ ਦੋ ਸੌ ਸੈਂਤੀ ਪੰਦਰਾਂ ਦੋ ਸੌ ਤਰੇਹਠ, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਤਾਂ ਇਹ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਸਵਰਾਜ ਅੱਠ ਸੌ ਪਚਵੰਜਾ ਦੀ। ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਮਾਡਲ, ਜੋ ਕਿ ਦੋ ਹਜ਼ਾਰ ਦੇ ਵਿੱਚ ਆਇਆ ਹੋਇਆ। ਤੇ ਇਹ ਟਰੈਕਟਰ ਵੀਰੇ ਰੋਪੜ ਏਰੀਏ ਵਿਖੇ ਖੜਾ ਹੈਗਾ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਟਰੈਕਟਰ ਦੀ ਸਰਵਿਸ ਵੀਰ ਨੇ ਕਰਵਾਈ ਹੋਈ ਆ। ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਮਗਰਲੇ ਟਾਇਰ ਵੀਰੇ ਤੀਹ ਪੈਸੇ ਨੇ ਤੇ ਜੋ ਅਗਲੇ ਟਾਇਰ ਹੈ ਵੀਰੇ ਉਹ ਪੰਜਾਹ ਪੈਸੇ ਨੇ। ਬਾਕੀ ਵੀਰੇ ਸਕਰੀਨ ਤੇ ਫੋਟੋਆਂ ਸ਼ੋਅ ਹੋ ਰਹੀਆਂ ਨੇ। ਤੇ ਮਾਲਕ ਵੀਰ ਨੇ ਇਹ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਦੋ ਲੱਖ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, ਸਤੱਤਰ ਇੱਕ ਸੌ ਇੱਕ ਛਿਆਹਠ ਸੱਤ ਸੌ ਤੀਹ, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਉਹ ਵੀਰ ਨਾਲ ਕੰਟੈਕਟ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦਾ ਹੈ। ਧੰਨਵਾਦ ਵੀਰੇ।
ਜੇ ਵੀਰੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ Jattan de Tractor subscribe ਨਹੀਂ ਕੀਤਾ, ਉਹ ਸਾਰੇ ਵੀਰ ਆਪਣਾ ਚੈਨਲ Jattan de Tractor subscribe ਕਰੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੁੜੇ ਰਹੋ ਵੀਰੇ ਆਪਣੇ ਚੈਨਲ Jattan de Tractor ਦੇ ਨਾਲ। ਸਾਰੀ ਵੀਡੀਓ ਨੂੰ ਪੂਰੀ ਦੇਖਣ ਦੇ ਲਈ ਵੀਰੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।